ਅੱਜ ਮਿਤੀ 11 6 ਨੂੰ ਕਰੀਬ 11:30 ਵਜੇ ਬੱਸ ਸਟੈਂਡ ਸ੍ਰੀ ਮੁਕਤਸਰ ਸਾਹਿਬ ਖੇ ਸ਼ੇਵ ਸੈਨਾ ਕਨੌਲੀ ਗਰੁੱਪ ਦੀ ਪ੍ਰਧਾਨ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਰਜੇਸ਼ ਗਰਗ ਉਹਦੇ ਵੱਲੋਂ ਸੜਕ ਨੂੰ ਬਲਾਕ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ ਜਿਹੜਾ ਕਿ ਸੰਧੂ ਹਸਪਤਾਲ ਲੱਗ ਗਈ ਹੈ ਉੱਥੇ ਜਾਣਾ ਉਹਦਾ ਸੀਗਾ ਕੋਈ ਮਰੀਜ਼ ਲਿਜਾਣ ਆਲਾ ਉੱਥੇ ਜਾ ਰਿਹਾ ਸੀ ਉਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ ਆਪਸ ਵਿੱਚ ਬਹਿਸਬਾਜੀ ਹੋਈ ਜਿਸ ਨੂੰ ਲੈਂਦੇ ਹੋਏ ਜਿਸ ਦੌਰਾਨ ਜਿਹੜੇ ਰਜੇਸ਼ ਗਰਗੈਂਡ ਖਨਾਲੀ ਗਰੁੱਪ ਦੇ ਵਰਕਰਜ਼ ਨੇ ਇਹਨੂੰ ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ ਮੁਕਸਰ ਸਾਹਿਬ ਦੇ ਅੰਦਰ ਹੈ ਇਹਦੇ ਬਿਆਨਾਂ ਤੇ ਐਫ ਆਈ ਆਰ ਨੰਬਰ 105 ਪੀ ਐਸ ਸਿਟੀ ਮੁਕਸਰ ਦਰਜ ਕਰ ਦਿੱਤੀ ਗਈ ਹੈ ਜਿਹੜੇ ਦੋਸ਼ੀ ਬਾਈ ਨੇਮ ਇਹਨੇ ਲਿਖਾਇਏ ਨੇ ਬਿਆਨਾਂ ਚ ਉਹਨਾਂ ਨੂੰ ਫੜ ਕੇ ਜਲਦੀ ਅਗਲੇਰੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ